ਅੱਗ ਲਾਉਣ ਤੇ ਬੈਨ ਲਾਤਾ ਤੁਸੀਂ।
ਬਿਲਕੁਲ।
ਪਰਾਲੀ ਨੂੰ ਅੱਗ ਤਾਂ ਕੱਦੂ ਲਵਾਉਂਦਾ, ਉਹਨੂੰ ਬੈਨ ਕਰੋ।
ਹੂੰ।
ਪਰਾਲੀ ਨੂੰ ਤਾਂ ਫਿਰ ਕੋਈ ਅੱਗ ਨਹੀਂ ਲਾਊਗਾ, ਪਰਾਲੀ ਨੂੰ ਤਾਂ ਲੋਕ ਖੁਸ਼ ਹੋ ਕੇ ਵਾਹੁਣਗੇ, ਕਿਉਂਕਿ ਜਦੋਂ ਜ਼ਮੀਨ ਨੂੰ ਗੰਡੋਇਆਂ ਨੇ ਇੰਨਾ ਪੋਲਾ ਤੇ ਪਰਫੋਰੇਟਡ ਬਣਾ ਦੇਣਾ, ਐਸਾ ਮਸਲਾ ਵੱਡੀ ਪਰਾਲੀ ਨੂੰ ਤਾਂ ਆਰਾਮ ਨਾਲ ਕੱਦੂ ਨੇ ਸੁੱਕੇ ਕੱਦੂ ਦੇ ਵਿੱਚ ਜਾਂ ਵੱਟਾਂ ਵਾਲੇ ਝੋਨੇ ਦੇ ਆਰਾਮ ਨਾਲ ਵਾਹ ਦੇਣਾ ਉਹਨੂੰ। ਤੇ ਕਣਕ ਨੂੰ ਜਿਹੜੇ ਕਣਕ ਦੇ ਨਾਲ ਨੂੰ ਉਹਨੇ ਚਾਰ ਸੁੱਕੇ ਜਿਹੜੇ ਸੁੱਕੇ ਤੇ ਮਾਰ ਦੇਣੇ, ਉਹਨੇ ਪਾਊਡਰ ਬਣਾ ਦੇਣਾ, ਉਹਨੂੰ ਕੋਈ ਕਿਸੇ ਨੇ ਅੱਗ ਲਾਉਣੀ ਨਹੀਂ ਹੈ। ਦੇਖੋ ਨਾ, ਹੁਣ ਜਦੋਂ ਕਣਕ ਵੱਢਣਗੇ ਉਦੋਂ ਵੀ ਨਾੜ ਨੂੰ ਅੱਗ ਲੱਗਦੀ ਆ, ਹੁਣ ਪਰਾਲੀ ਨੂੰ ਅੱਗ ਲੱਗ ਰਹੀ ਹੈ।
ਬਿਲਕੁਲ। ਹਾਂ।
ਜੇ ਕੱਦੂ ਕਰਕੇ ਲੱਗ ਨਾ ਕੱਦੂ ਬਗੈਰ ਕੱਦੂ ਲੱਗੇ ਹੋਏ ਤਾਂ ਉਹ ਪਰਾਲੀ ਨੂੰ ਤਾਂ ਕਿਸਾਨ ਖੁਸ਼ ਹੋ ਕੇ ਵਰਦਾਨ ਸਮਝ ਕੇ, ਪਰਾਲੀ ਨੂੰ ਵਰਦਾਨ ਸਮਝ ਕੇ ਜ਼ਮੀਨ 'ਚ ਵਾਹੂਗਾ, ਜਿਹਨੂੰ ਕਿ ਉਹ ਹੁਣ ਮਜਬੂਰੀ ਨੂੰ ਅੱਗ ਲਾਉਂਦਾ।
ਹੂੰ। ਝੋਨੇ 'ਚ ਆਮ ਤੌਰ ਤੇ ਇਹ ਵੀ ਕਿਸਾਨਾਂ ਦਾ ਨਾ ਕਿ ਝੋਨੇ ਦੇ ਵਿੱਚ ਪਾਣੀ ਖੜਾ ਰਹਿਣਾ ਵੀ ਲਾਜ਼ਮੀ ਹੈ, ਇਹ ਵੀ ਦੁਵਿਧਾ ਜ਼ਰੂਰ ਕੱਢਿਓ ਕਿ ਝੋਨੇ 'ਚ ਪਾਣੀ ਖੜਾ ਰਹਿਣਾ ਲਾਜ਼ਮੀ ਹੈ।
ਝੋਨਾ ਪਾਣੀ ਦੀ ਖੜੋਤ ਨੂੰ ਸਹਾਰਦਾ, ਅਸੀਂ ਉਹਦੀ ਲੋੜ ਬਣਾਤੀ ਹੈ, ਪਾਣੀ ਖੜਾ ਕਰਨ ਦੀ ਲੋੜ ਨਹੀਂ ਹੈ ਬਿਲਕੁਲ ਵੀ।
ਹੂੰ।
ਜਦੋਂ ਹੁਣ ਇਹੀ ਝੋਨਾ, ਇਹੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ ਵੀ 21 ਦਿਨ ਬਾਅਦ ਪਾਣੀ ਲਾਓ, ਉਦੋਂ ਉਹ ਪਾਣੀ ਖੜਾ ਕਰਦੇ ਆ।
ਹਾਂ।
ਗਿੱਲ 'ਚ ਪੈਦਾ ਕਰ ਲਿਆ ਉਹ ਝੋਨਾ ਜਿਹੜਾ 21 ਦਿਨ ਬਾਅਦ ਹੋ ਸਕਦਾ, 21 ਦਿਨ ਪਾਣੀ ਬਾਅਦ ਹੋ ਸਕਦਾ, ਤੇ ਉਹਦੇ ਪਾਣੀ ਖੜਾ ਕਰਨ ਦੀ ਕੀ ਲੋੜ ਹੈ?
ਹੂੰ।
ਹੁਣ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ 21 ਦਿਨ ਬਾਅਦ ਪਾਣੀ ਲਾਓ।
ਬਿਲਕੁਲ ਬਿਲਕੁਲ।
ਫਿਰ ਹੁਣ ਵੀ ਸਮਝ ਨਾ ਆਵੇ ਤਾਂ ਮੈਨੂੰ ਸਮਝ ਤੋਂ ਬਾਹਰ ਆ।